ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸਾ ਮਹੱਲਾ ਪੰਜਵਾ ਛੰਤ ਘਰ ਸਤਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ। ਸੁਭ ਚਿੰਤਨ ਗੋਬਿੰਦ ਰਮਣ ਨਿਰਮਲ ਸਾਧੂ ਸੰਗ, ਨਾਨਕ ਨਾਮ ਨਾ ਵਿਸਰਉ ਇਕ ਘੜੀ, ਕਰ ਕਿਰਪਾ ਭਗਵੰਤ।
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਨਾਨਕ ਇੱਥੇ ਯਮਕ ਹੈ, ਨਾਮ ਨਾ ਵਿਸਰੋ ਇੱਕ ਘੜੀ, ਇੱਥੇ ਵਿਸਰਾਮ ਹੈ। ਕਰ ਕਿਰਪਾ ਭਗਵੰਤ।
ਸ਼ੰਤ ਭਿੰਨੀ ਰੈਨੜੀਐ ਚਮਕਣ ਤਾਰੇ।
ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ, ਜ਼ਿਆਦਾ ਰੈਨੜੀਏ ਕਹਿ ਜਾਂਦੇ ਹਨ, ਰੈਨੜੀਐ ਐੜੇ ਦਲਾਵਾਂ ਹਨ। ਭਿੰਨੀ ਰੈਨੜੀਐ ਚਮਕਨ ਤਾਰੇ ਕਹਿ ਜਾਂਦੇ ਨੇ, ਚਮਕਨ ਪਾਠ ਕਰਨਾ ਹੈ, ਥੋੜਾ ਜਿਹਾ ਕਸ ਕੇ ਬੋਲਣਾ ਹੈ। ਭਿੰਨੀ ਰੈਨੜੀਐ ਚਮਕਨ ਤਾਰੇ।
ਜਾਗਹਿ ਸੰਤ ਜਨਾ ਮੇਰੇ RAM ਪਿਆਰੇ, RAM ਪਿਆਰੇ ਸਦਾ ਜਾਗਹਿ ਨਾਮ ਸਿਮਰਹਿ ਅਣਦਿਨੋ। ਚਰਨ ਕਮਲ ਧਿਆਨ ਹਿਰਦੈ ਪ੍ਰਭ ਵਿਸਰ ਨਾਹੀ ਇਕ ਖਿਨੋ। ਤਾਜਮਾਨ ਮੋਹ ਵਿਕਾਰ ਮਨ ਕਾ।
ਤਾਜ ਮਾਨ ਮੋਹ ਵਿਕਾਰ ਮਨ ਕਾ, ਮਨ ਕਾ ਇਕੱਠਾ ਨਹੀਂ ਕਹਿ ਦੇਣਾ, ਇੱਥੇ ਵਿਸਰਾਮ।
ਕਲਮਲਾ ਦੁਖ ਜਾਰੀ। ਬਿਨਵੰਤ ਨਾਨਕ ਸਦਾ ਜਾਗਹਿ ਹਰਦਾਸ ਸੰਤ ਪਿਆਰੇ। ਮੇਰੀ ਸੇਜੜੀਐ ਅਡੰਬਰ ਬਣਿਆ, ਮਨ ਅਨੰਦ ਭਇਆ ਪ੍ਰਭ ਆਵਤ ਸੁਣਿਆ। ਪ੍ਰਭ ਮਿਲੇ ਸੁਆਮੀ ਸੁਖ ਹੈ ਗਾਮੀ, ਚਾਵ ਮੰਗਲ ਰਸ ਭਰੇ। ਅੰਗ ਸੰਗ ਲਾਗੇ ਦੂਖ ਭਾਗੇ, ਪ੍ਰਾਨ ਮਨ ਤਨ ਸਭ ਹਰੇ। ਮਨ ਇੱਛ ਪਾਈ ਪ੍ਰਭ ਧਿਆਈ, ਸੰਜੋਗ ਸਾਹਾ ਸੁਭ ਗਣਿਆ।
ਸੰਜੋਗ ਟਿੱਪੀ ਲੱਗੀ ਹੋਈ ਹੈ, ਸੰਜੋਗ ਸਾਹਾ ਸੁਭ ਗਣਿਆ।
ਬਿਨਵੰਤ ਨਾਨਕ ਮਿਲੇ ਸ਼੍ਰੀ ਧਰ।
ਸ੍ਰੀ ਧਰ।
ਸ੍ਰੀ ਧਰ ਸਗਲ ਆਨੰਦ ਰਸ ਬਣਿਆ। ਮਿਲ ਸਖੀਆ ਪੁੱਛਹਿ ਕਹੋ ਕੰਤ ਨਿਸ਼ਾਨੀ।
ਹਾਂ, ਮਿਲ ਸਖੀਆ ਪੁੱਛੈ ਕਹੋ ਕੰਤ ਨਿਸਾਣੀ।
ਰਸ ਪ੍ਰੇਮ ਭਰੀ ਕਛ ਬੋਲ ਨਾ ਜਾਣੀ। ਗੁਣ ਗੂੜ ਗੁਪਤ ਅਪਾਰ ਕਰਤੇ, ਨਿਗਮ ਅੰਤ ਨ ਪਾਵਹੀ।
ਗੁਣ ਗੂੜ ਗੁਪਤ ਇੱਥੇ ਠਮਕ, ਅਪਾਰ ਕਰਤੇ ਇੱਥੇ ਵਿਸਰਾਮ ਹੈ। ਨਿਗਮ ਇੱਥੇ ਯਮਕ ਹੈ, ਅੰਤ ਨਾ ਪਾਵਹੀ।
ਭਗਤ ਭਾਇ ਧਿਆਇ ਸੁਆਮੀ ਸਦਾ ਹਰ ਗੁਣ ਗਾਵਹੀ। ਸਗਲ ਗੁਣ ਸੁ ਗਿਆਨ ਪੂਰਨ।
ਸੋ ਗਿਆਨ ਪਾਠ ਇਕੱਠਾ ਹੀ ਕਰਨਾ ਹੈ। ਸਗਲ ਗੁਣ ਸੋ ਗਿਆਨ ਪੂਰਨ।
ਆਪਣੇ ਪ੍ਰਭ ਭਾਣੀ।
ਆਪਣੇ ਪ੍ਰਭ ਭਾਣੀ।
ਬਿਨਵੰਤ ਨਾਨਕ ਰੰਗ ਰਾਤੀ, ਪ੍ਰੇਮ ਸਹਿਜ ਸਮਾਣੀ। ਸੁਖ ਸੋਹਿਲੜੇ ਹਰ ਗਾਵਣ ਲਾਗੇ, ਸਾਜਣ ਸਰਸਿਅੜੇ ਦੁਖ ਦੁਸ਼ਮਨ ਭਾਗੇ। ਸੁਖ ਸਹਿਜ ਸਰਸੇ ਹਰ ਨਾਮ ਰਹਿਸੇ।
ਰਹਿਸੇ ਪੋਲਾ ਹੀ ਬੋਲ।
ਪ੍ਰਭ ਆਪ ਕਿਰਪਾ ਧਾਰੀਆ, ਹਰ ਚਰਨ ਲਾਗੇ ਸਦਾ ਜਾਗੇ। ਮਿਲੇ ਪ੍ਰਭ ਬਨਵਾਰੀਆ, ਸੁਭ ਦਿਵਸ ਆਏ ਸਹਿਜ ਪਾਏ, ਸਗਲ ਨਿਧ ਪ੍ਰਭ ਪਾਗੇ। ਬਿਨਵੰਤ ਨਾਨਕ ਸਰਣ ਸੁਆਮੀ, ਸਦਾ ਹਰ ਜਨ ਤਾਗੇ।
ਆਸਾ ਮਹੱਲਾ ਪੰਜਵਾ। ਉਠ ਵੰਜ ਵਟਾਉੜਿਆ ਤੈ ਕਿਆ ਚਿਰ ਲਾਇਆ।
ਹਾਂਜੀ, ਇਹ ਪਾਠ ਇਸੇ ਤਰ੍ਹਾਂ ਹੀ ਉਚਾਰਨ ਕਰਨਾ ਹੈ। ਉੱਠ, ਇੱਥੇ ਯਮਕ ਲਾ ਦੇਣੀ ਹੈ। ਵੰਜ ਵਟਾਉੜਿਆ, ੜਿਆ ਉਚਾਰਨ ਕਰਨਾ ਹੈ, ਰੜਿਆ ਨਹੀਂ ਕਹਿ ਦੇਣਾ ਲਾ ਲਾ ਕੇ। ਵਟਾਊ ੜਿਆ, ਹਾਂ, ਛੇਤੀ ਬੋਲ ਦੇਣਾ।
ਵਟਾਉੜਿਆ।
ਉੱਠ ਵੰਜ ਵਟਾਉੜਿਆ ਤੈ ਕਿਆ ਚਿਰ ਲਾਇਆ, ਤੈ ਪਦ ਤੇ ਵੀ ਯਮਕ ਲੱਗ ਜੀ।
ਮੋਹਲਤ ਪੁੰਨੜੀਆ ਕਿਤ ਕੂੜ ਲੁਭਾਇਆ।
ਲੋਭਾਇਆ ਹੋੜੇ ਨਾਲ।
ਮੋਹਲਤ।
ਕਿਤ ਕੂੜ ਲੋਭਾਇਆ।
ਹਾਂ, ਮੁਹਲਤ ਪੋਲਾ ਹੀ ਬੋਲਣਾ।
ਕੂੜੇ ਲੁਭਾਇਆ ਧੋਹ ਮਾਇਆ।
ਪਹਿਲਾਂ ਲੋਭ ਆਇਆ ਹੋੜੇ ਨਾਲ ਸੀ, ਹੁਣ ਔਂਕੜ ਨਾਲ ਹੈ, ਇਹ ਛੇਤੀ ਬੋਲ ਦੇਣਾ। ਲੁਭਾਇਆ, ਕੂੜੇ ਲੁਭਾਇਆ ਧੂਹ ਮਾਇਆ।
ਕਰਹਿ ਪਾਪ ਅਮਿੱਤਿਆ।
ਹਾਂ, ਮਿੱਤਿਆ ਕਸ ਕੇ ਹੀ ਬੋਲਣਾ।
ਤਨ ਭਸਮ ਢੇਰੀ ਜਮਹਿ ਹੇਰੀ। ਕਾਲ ਬਪੜਾ ਜਿੱਤਿਆ।
ਜਿੱਤਿਆ ਵੀ ਕਸ ਕੇ ਬੋਲਣਾ ਹੈ।
ਮਾਲ ਜੋਬਨ ਛੋੜ ਵੈਸੀ ਰਹਿਓ ਪਹਿਨਣ ਖਾਇਆ। ਨਾਨਕ ਕਮਾਣਾ ਸੰਗ ਜੁਲਿਆ।
ਜੁਲਿਆ ਪੋਲਾ ਬੋਲਣਾ।
ਨਾਨਕ ਕਮਾਣਾ ਸੰਗ ਜੁਲਿਆ ਨਹਿ ਜਾਇ ਕਿਰਤ ਮਿਟਾਇਆ। ਫਾਥੋਹ ਮਿਰਗ ਜਿਵੈ ਪੇਖ ਰੈਣ ਚੰਦਰਾਇਣ।
ਹਾਂ, ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਫਾਥੋਹ ਮਿਰਗ ਜੀਵੈ, ਇੱਥੇ ਵਿਸਰਾਮ ਹੈ। ਪੇਖ ਰੈ ਪੇਖ ਰੈਣ ਚੰਦਰਾਇਣ।
ਸੁਖ ਸੁਖੋ ਦੂਖ ਭਏ ਨਿਤ।
ਨਹੀਂ, ਸੂਖੋ ਦੂਖ ਭਏ ਨਿਤ ਪਾਪ ਕਮਾਇਣ।
ਸੁਖੋ ਦੂਖ ਭਏ ਨਿਤ ਪਾਪ ਕਮਾਇਣ। ਪਾਪਾ ਕਮਾਣੇ ਛੱਡਹਿ ਨਾਹੀ।
ਛੱਡਹਿ ਨਾਹੀ।
ਪਾਪਾ ਕਮਾਣੇ ਛੱਡਹਿ ਨਾਹੀ। ਲੈ ਚੱਲੇ ਘਾਤ ਗਲਾਵਿਆ।
ਲੈ ਚੱਲੇ ਘੱਤ ਗਲਾਵਿਆ।
ਹਰ ਚੰਦੌਰੀ ਦੇਖ ਮੂਠਾ।
ਹਾਂਜੀ, ਚੰਦੌਰੀ ਨਹੀਂ ਕਹਿਣਾ, ਉੱਤੇ ਟਿੱਪੀ ਲੱਗੀ ਹੋਈ ਹੈ। ਹਰ ਚੰਦੌਰੀ, ਚੰਦੌਰੀ।
ਹਰ ਚੰਦੌਰੀ ਦੇਖ ਮੂਠਾ।
ਹਾਂਜੀ।
ਕੂੜ ਸੇਜਾ ਰਾਵਿਆ।
ਰਾਵਿਆ।
ਲਬ ਲੋਭ ਅਹੰਕਾਰ ਮਾਤਾ, ਗਰਭ ਭਇਆ ਸਮਾਇਣ। ਨਾਨਕ ਮਿਰਗ ਅਗਿਆਨ ਬਿਨਸੇ, ਨਹਿ ਮਿਟੈ ਆਵਣ ਜਾਇਣ।
ਨਹਿ ਮਿਟੈ ਆਵਣ ਜਾਇਣ।
ਮਿੱਠਾ ਮੁਖ ਮੂਆ।
ਨਹੀਂ, ਮੁਖ ਨਹੀਂ, ਮੱਖ ਮੁਆ, ਮੱਖੀ ਦਾ ਵਾਚਕ ਹੈ। ਮਿੱਠਾ ਇੱਥੇ ਯਮਕ ਹੈ। ਮੱਖ ਮੁਆ ਕਿਉ ਲਏ ਉਡਾਰੀ, ਉਡਾਰੀ ਨਹੀਂ ਕਹਿਣਾ ਇਹਨੂੰ, ਊੜਾ ਖੁੱਲੇ ਮੂੰਹ ਵਾਲਾ ਉਚਾਰਨ ਕਰਨਾ।
ਮਿੱਠਾ ਮਿੱਠਾ ਮਖ ਮੁਆ।
ਮੱਖ ਥੋੜਾ ਜਿਹਾ ਕੱਸ ਕੇ ਬੋਲਣਾ। ਮਿੱਠਾ ਮੱਖ ਮੁਆ।
ਮਿੱਠਾ ਮਖ ਮੁਆ ਕਿਉ ਲਏ ਓਡਾਰੀ। ਹਸਤੀ ਗਰਤ ਪਿਆ ਕਿਉ ਤਰੀਐ ਤਾਰੀ। ਤਰਨ ਦੁਹੇਲਾ ਭਇਆ ਖਿਨ ਮਹਿ, ਖਸਮ ਚੀਤ ਨ ਆਇਓ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਤਰਨ ਦੁਹਿਲਾ ਭਇਆ ਖਿਨ ਮਹਿ, ਇੱਥੇ ਵਿਸਰਾਮ। ਖਸਮ ਚਿਤ ਨਾ ਆਇਓ।
ਦੂਖਾ ਸਜਾਈ ਗਣਤ ਨਾਹੀ, ਕੀਆ ਆਪਣਾ ਪਾਇਓ। ਗੁੱਜਾ ਕਮਾਣਾ ਪ੍ਰਗਟ ਹੋਆ, ਈਤ ਉਤਹਿ ਖੁਆਰੀ।
ਹਾਂ, ਈਤ ਤਹ ਖੁਆਰੀ।
ਨਾਨਕ ਸਤਿਗੁਰ ਬਾਝ ਮੂਠਾ, ਮਨ ਮੁਖੋ ਅਹੰਕਾਰੀ।
ਨਾਨਕ ਸਤਿਗੁਰ ਬਾਝ ਮੁੱਠਾ, ਇੱਥੇ ਵਿਸਰਾਮ। ਮਨ ਮੁਖੋ ਅਹੰਕਾਰੀ, ਬਾਝ ਮੁੱਠਾ ਨਹੀਂ ਕਹਿਣਾ, ਬਾਝ ਦਾ ਸਤਿਗੁਰ ਨਾਲ ਸੰਬੰਧ ਹੈ।
ਹਰ ਕੇ ਦਾਸ ਜੀਵੇ ਲਗ ਪ੍ਰਭ, ਹਰ ਕੇ ਦਾਸ ਜੀਵੇ ਲਗ ਪ੍ਰਭ ਕੀ ਚਰਣੀ। ਕੰਠ ਲਗਾਏ ਲੀਏ ਤਿਸ ਠਾਕੁਰ ਸਰਣੀ। ਬਲ ਬੁੱਧ ਗਿਆਨ ਧਿਆਨ ਆਪਣਾ, ਆਪ ਨਾਮ ਜਪਾਇਆ। ਸਾਧ ਸੰਗਤ ਆਪ ਹੋਆ, ਆਪ ਜਗਤ ਤਰਾਇਆ। ਰਾਖ ਲਿਏ ਰਖ ਰਖਣ ਹਾਰੈ, ਸਦਾ ਨਿਰਮਲ ਕਰਨੀ। ਨਾਨਕ ਨਰਕ ਨ ਜਾਏ ਕਬਹੂ, ਹਰ ਸੰਤ ਹਰ ਕੀ ਸਰਣੀ।
ਆਸਾ ਮਹੱਲਾ ਪੰਜਵਾ। ਵੰਜ ਮੇਰੇ ਆਲਸਾ ਹਰ ਪਾਸ ਬੇਨੰਤੀ, ਰਾਵੋ ਸਹੁ ਆਪਨੜਾ ਪ੍ਰਭ ਸੰਗ ਸੁਹੰਤੀ। ਸੰਗੇ ਸੋਹੰਤੀ ਕੰਤ ਸੁਆਮੀ, ਦਿਨਸ ਰੈਣੀ ਰਾਵੀਐ। ਸਾਸ ਸਾਸ ਚਿਤਾਰ ਜੀਵਾ, ਪ੍ਰਭ ਵੇਖ ਹਰ ਗੁਣ ਗਾਵੀਐ। ਬਿਰਹਾ ਲੱਜਾਇਆ ਦਰਸ ਪਾਇਆ, ਇਹ ਲੱਜਾਇਆ ਪਦ ਥੋੜਾ ਜਿਹਾ ਕਸ ਕੇ ਉਚਾਰਨ ਕਰਨਾ। ਬਿਰਹਾ ਲੱਜਾਇਆ ਦਰਸ ਪਾਇਆ, ਅਮਿਓ ਦ੍ਰਿਸ਼ਟ ਸਿੰਚੰਤੀ। ਇਹ ਸਿਚੰਤੀ ਆਮ ਕਹਿ ਜਾਂਦੇ ਹਨ, ਦੋ ਟਿੱਪੀਆਂ ਨੇ। ਸਿੰਚੰਤੀ ਪਾਠ ਇਕੱਠੇ ਹੀ ਬੋਲਣਾ ਹੈ, ਸਿੰਚੰਤੀ। ਬਿਨਵੰਤ ਨਾਨਕ ਮੇਰੀ ਇੱਛ ਪੁੰਨੀ, ਮਿਲੇ ਜਿਸ ਖੋਜੰਤੀ। ਨਸ ਮੰਨਿਓ ਕਿਲ ਵਿਖੋ, ਇਹ ਨਸ ਮੰਨਿਓ ਇਥੇ ਠਮਕ ਹੈ, ਕਿਲ ਵਿਖੋ ਇਥੇ ਵਿਸਰਾਮ। ਕਰਤਾ ਘਰ ਕਰਤਾ ਘਰ ਆਇਆ, ਦੂਤਹਿ ਦਹਨ ਭਇਆ, ਗੋਵਿੰਦ ਪ੍ਰਗਟਾਇਆ। ਪ੍ਰਗਟੇ ਗੋਪਾਲ ਗੋਬਿੰਦ ਲਾਲਨ, ਸਾਧ ਸੰਗ ਵਖਾਣਿਆ। ਆਚਰਜ ਡੀਠਾ ਅਮਿਓ ਬੂਠਾ, ਗੁਰ ਪ੍ਰਸਾਦੀ ਜਾਣਿਆ। ਮਨ ਸਾਂਤ ਆਈ ਵੱਜੀ ਵਧਾਈ, ਨਹਿ ਅੰਤ ਜਾਈ ਪਾਇਆ। ਬਿਨਵੰਤ ਨਾਨਕ ਸੁਖ ਸਹਿਜ ਮੇਲਾ, ਪ੍ਰਭੂ ਆਪ ਬਣਾਇਆ। ਨਰਕ ਨਾ ਡੀਠੜਿਆ, ਇਹ ਨਰਕ ਪਾਤੇ ਯਮਕ ਲਾ ਦੇਣੀ ਆ। ਨਰਕ ਨਾ ਡੀਠੜਿਆ ਸਿਮਰਤ ਨਾਰਾਇਣ, ਜੈ ਜੈ ਧਰਮ ਕਰੇ ਦੂਤ ਭਏ ਪਲਾਇਣ। ਧਰਮ ਧੀਰਜ ਸਹਿਜ ਸੁਖੀਏ, ਸਾਧ ਸੰਗਤ ਹਰ ਭਜੇ। ਕਰ ਅਨੁਗ੍ਰਹ ਰਾਖ ਲੀਨੇ, ਮੋਹ ਮਮਤਾ ਸਭ ਤਜੇ। ਤਜੇ ਭਜੇ ਇਹ ਪੋਲੇ ਹੀ ਪਦ ਉਚਾਰਨ ਕਰਨੇ ਆ। ਗਹਿ ਕੰਠ ਲਾਏ ਗੁਰ ਮਿਲਾਏ, ਗੋਵਿੰਦ ਜਪਤ ਅਗਾਇਣ। ਬਿਨਵੰਤ ਨਾਨਕ ਸਿਮਰ ਸੁਆਮੀ, ਸਗਲ ਆਸ ਪੁਜਾਇਣ। ਨਿਧ ਸਿੱਧ ਚਰਨ ਗਹੇ, ਤਾ ਕੇਹਾ ਕਾੜਾ। ਸਭ ਕਿਛ ਵਸ ਜਿਸੈ, ਸੋ ਪ੍ਰਭੂ ਅਸਾੜਾ। ਗਹਿ ਭੁਜਾ ਲੀਨੇ ਨਾਮ ਦੀਨੇ, ਕਰ ਧਾਰ ਮਸਤਕ ਰਾਖਿਆ। ਸੰਸਾਰ ਸਾਗਰ ਨਹਿ ਵਿਆਪੈ, ਅਮਿਓ ਹਰ ਰਸ ਚਾਖਿਆ। ਸਾਧ ਸੰਗੇ ਨਾਮ ਰੰਗੇ, ਰਾਣ ਜੀਤ ਵੱਡਾ ਖਾੜਾ। ਬਿਨਵੰਤ ਨਾਨਕ ਸ਼ਰਨ ਸੁਆਮੀ, ਬਹੁੜ ਜਾਮ ਨਾ ਉਪਾੜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।